ਇਹ ਖੁਸ਼ੀ ਤੇ ਦੁੱਖ ਦੋਨਾਂ ਤੋਂ ਉੱਪਰ ਦੀਆਂ ਗੱਲਾਂ ਨੇ, ਜਿਹੜੀਆਂ ਮੈਂ ਕਿਸੇ ਨਾਲ ਨਹੀਂ ਕਰ ਸਕਦੀ। ਮੇਰਾ ਦਿਲ ਨਹੀਂ ਕਰਦਾ ਮੈਂ ਗੱਲ ਕਰਾਂ ਕਿਸੇ ਨਾਲ। ਮੈਂ ਪਹਿਲੀ ਵਾਰ ਇੱਦਾਂ ਰੋ ਕੇ ਮਤਲਬ ਸਟੋਰੀ ਪੋਸਟ ਕਰ ਰਹੀ ਹਾਂ।
Harwinder Kaur Ruby ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜੋ ਕਿ ਆਪਣੇ ਸੋਸ਼ਲ ਮੀਡੀਆ ਵੀਡੀਓਜ਼ ਕਰਕੇ ਹਰ ਵੇਲੇ ਚਰਚਾ ਵਿੱਚ ਰਹਿੰਦੀ ਹੈ। ਲੋਕ ਉਸ ਨੂੰ ਬੇਹੱਦ ਪਸੰਦ ਕਰਦੇ ਹਨ, ਪਰ ਅੱਜ ਰੂਬੀ ਦੇ ਵੱਲੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਰੂਬੀ ਬਾਰਡਰਲਾਈਨ ਪਰਸਨੈਲਿਟੀ ਨਾਮ ਦੀ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਈ ਆ। ਅੱਜ ਰੂਬੀ ਨੇ ਲਾਈਵ ਆ ਕੇ ਇਸ ਗੱਲ ਦਾ ਖੁਲਾਸਾ ਕੀਤਾ ਤੇ ਭਾਵੁਕ ਹੋ ਕੇ ਰੋਣ ਲੱਗ ਗਈ। ਤੁਸੀਂ ਵੀ ਦੇਖੋ ਇਹ ਵੀਡੀਓ।
ਐਵਰੀਵਨ, ਕਿਵੇਂ ਹੋ ਸਾਰੇ? ਹਾਂਜੀ ਲਵਲੀਨ, ਮੈਂ ਠੀਕ ਹਾਂ। ਮੈਨੂੰ ਬਹੁਤ ਸਾਰੇ ਮੈਸੇਜਸ ਆ ਰਹੇ ਆ ਰਾਤ ਦੇ ਮੇਰੀ ਉਹ ਸਟੋਰੀ ਵਾਲੀ ਜਿਹੜੀ ਮੈਂ ਪਾਈ ਸੀ ਬਲੱਡ ਵਾਲੀ। ਹੋਇਆ ਕੁਛ ਨਹੀਂ ਸੀਗਾ, ਮੈਂ ਕਾਫੀ ਟਾਈਮ ਤੋਂ ਪਰੇਸ਼ਾਨ ਚੱਲ ਰਹੀ ਹਾਂ। ਮਤਲਬ yeah, you guys can search on YouTube, borderline personality disorder diagnose ਕੀਤਾ ਹੈ ਡਾਕਟਰ ਨੇ, ਤੇ ਉਹਦੇ ਜੋ ਵੀ ਸਿੰਪਟਮਸ ਐਂਡ ਟਰੀਟਮੈਂਟਸ ਆ, ਤੁਸੀਂ ਆਨਲਾਈਨ ਪੜ੍ਹ ਸਕਦੇ ਹੋ। ਐਂਡ ਇਸ ਟਾਈਮ ਮੈਂ ਬਹੁਤ ਜ਼ਿਆਦਾ ਲੋ ਚੱਲ ਰਹੀ ਹਾਂ, ਬਹੁਤ ਲੋ ਫੇਸ ਚੱਲ ਰਿਹਾ ਮੇਰੀ ਲਾਈਫ ਦਾ। ਮਤਲਬ ਮੇਰੇ ਕੋਲ ਕੋਈ ਐਕਸਪਲੇਨੇਸ਼ਨ ਨਹੀਂ ਹੈਗੀ। ਐਂਡ ਰਾਤੀ ਉਹ ਜਿਹੜਾ ਬਲੱਡ ਨਿਕਲਿਆ ਸੀਗਾ, ਉਹ ਇੱਦਾਂ ਸੀ ਕਿ ਮੇਰੇ ਇੰਜੈਕਸ਼ਨ ਲੱਗਦਾ ਆ ਕਈ ਵਾਰ ਰਾਤ ਨੂੰ ਨੀਂਦ ਦਾ। ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਚਾਹੇ ਮੈਂ 2 ਦਿਨ ਨਾ ਸੋਵਾਂ ਜਾਂ 3 ਦਿਨ ਨਾ ਸੋਵਾਂ। ਐਂਡ ਇਹੀ ਰੀਜ਼ਨਸ ਕਰਕੇ ਮੈਂ ਪਹਿਲਾਂ ਐਡਮਿਟ ਵੀ ਰਹੀ ਹਾਂ ਹਸਪੀਟਲ, ਤੇ ਹੁਣ ਮੈਂ ਘਰੇ ਹੀ ਕੇਅਰ ਟੇਕਰ ਰੱਖ ਲਈ ਆ ਆਪਣੀ। ਬਟ ਕਈ ਵਾਰ ਮੈਂ ਇੰਨਾ ਜ਼ਿਆਦਾ ਪਰੇਸ਼ਾਨ ਉਹਨੂੰ ਵੀ ਕਰ ਦਿੰਦੀ ਹਾਂ ਕਿ ਉਹ ਵੀ ਤੰਗ ਹੋ ਜਾਂਦੀ ਆ। ਮੇਰਾ ਆਪਣੇ ਗੁੱਸੇ 'ਤੇ ਕੋਈ ਕੰਟਰੋਲ ਨਹੀਂ ਹੈਗਾ। ਮਤਲਬ ਮੈਂ ਹਮੇਸ਼ਾ ਟਰਾਈ ਕਰਦੀ ਹਾਂ ਕਿ ਮੈਂ ਸੈਲਫ ਹਾਰਮ ਕਰਾਂ ਆਪਣੇ ਆਪ ਨੂੰ। ਮਤਲਬ ਤੁਸੀਂ ਉਹ ਚੀਜ਼ ਸਰਚ ਕਰੋ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਐਗਜ਼ੈਕਟਲੀ ਬੰਦਾ ਕੀ ਫੀਲ ਕਰਦਾ। ਐਂਡ the thing is ਕਿ ਰਾਤੀ ਜਦੋਂ ਮੇਰੇ ਇੰਜੈਕਸ਼ਨ ਲੱਗਿਆ, ਕੈਨੂਲਾ ਰਿਮੂਵ ਕੀਤਾ ਮੇਰੀ ਨਰਸ ਨੇ, ਤੇ ਮੈਂ ਨਰਸ ਦਾ ਹੱਥ ਚੱਕ ਕੇ ਮਾਰਿਆ। ਮਤਲਬ I know it's my fault. ਤੇ ਉਹ ਬਲੀਡਿੰਗ ਨਹੀਂ ਰੁਕ ਰਹੀ ਸੀਗੀ ਐਂਡ ਨਰਸ ਨੇ ਟਰਾਈ ਕੀਤਾ ਕਿ ਉਹ ਮੇਰਾ ਹੱਥ ਫੜ ਕੇ ਉਹਦੇ 'ਤੇ ਕਾਟਨ ਰੱਖ ਕੇ ਬਲੀਡਿੰਗ ਰੋਕ ਦੇਵੇ। ਜਦੋਂ ਵੀ ਆਪਾਂ ਨੀਡਲ ਲਗਾਉਂਦੇ ਹਾਂ, ਮੇਬੀ ਸ਼ਾਇਦ ਕਿਸੇ ਬਲੱਡ ਟੈਸਟ ਲਈ ਵੀ ਜਾਂ ਉੱਦਾਂ ਵੀ ਕਿਸੇ ਚੀਜ਼ ਲਈ, ਤੇ ਬਲੱਡ ਹਮੇਸ਼ਾ ਨਾਲ ਆਉਂਦਾ ਨੀਡਲ ਦੇ। ਤੇ ਉਹ ਮੇਰਾ ਬਲੱਡ ਬਹੁਤ ਜ਼ਿਆਦਾ ਤੇਜ਼ ਫਲੋ ਕਰ ਰਿਹਾ ਸੀਗਾ ਤੇ ਮੈਂ ਨਰਸ ਨੂੰ ਡਾਂਟ ਕੇ ਤੇ ਕਾਟਨ ਵਗੈਰਾ ਉਹਦੇ ਸੁੱਟ ਕੇ, ਉਹਦੇ ਹੱਥ ਵਗੈਰਾ ਇੱਧਰ ਉੱਧਰ ਕਰਕੇ ਤੇ ਮੈਂ ਉਹ ਸਾਰਾ ਬਲੱਡ ਆਪਣੀ ਬਾਡੀ ਚੋਂ ਨਿਕਲਣ ਦੇ ਦਿੱਤਾ, ਜੋ ਕਿ ਬਹੁਤ ਜ਼ਿਆਦਾ ਨਿਕਲਿਆ। ਮਾਈ ਸ਼ਾਰਟਸ ਐਂਡ ਮੇਰੀ ਚੱਦਰ, ਮੇਰੀ ਆਰਮ ਸਾਰਾ ਖੂਨ ਨਾਲ ਭਰ ਗਿਆ ਸੀਗਾ। ਤੇ ਉਹ ਫਿਰ ਮੈਂ ਜਸਟ ਇੱਦਾਂ ਹੀ ਆਪਣੇ ਮਤਲਬ ਹੱਥਾਂ ਦੇ ਨਾਲ ਜਦੋਂ ਆਪਣੀ ਆਰਮ 'ਤੇ ਇੱਦਾਂ ਕੀਤਾ ਤਾਂ ਸਾਰਾ ਬਲੱਡ ਮੇਰੇ ਹੱਥ 'ਤੇ ਲੱਗਾ ਹੋਇਆ ਸੀ। ਐਂਡ ਇੱਦਾਂ ਹੀ ਬਸ ਮੈਂ ਸਟੋਰੀ ਪਾਤੀ। I don't know ਕੀ ਸੋਚ ਕੇ ਮੈਂ ਸਟੋਰੀ ਪਾਈ, because ਮੈਨੂੰ ਬਹੁਤ ਜ਼ਿਆਦਾ ਮੈਸੇਜਸ ਆ ਰਹੇ ਆ ਸਟੋਰੀ ਦੇਖ ਕੇ।
And no one knows. ਮੰਮਾ ਨੂੰ ਸਵੇਰੇ ਜਦੋਂ ਪਤਾ ਲੱਗਾ, ਮੰਮਾ ਨੇ ਮੇਰੀ ਸਟੋਰੀ ਦੇਖੀ ਤੇ ਮੰਮਾ ਨੇ ਮੇਰੀ ਨਰਸ ਨੂੰ ਪੁੱਛਿਆ ਕਿ ਕੀ ਹੋਇਆ ਸੀ ਰਾਤੀ ਜਾਂ ਕੁਛ ਵੀ, ਬਟ ਮੈਨੂੰ ਉਹਨਾਂ ਨੇ ਨਹੀਂ ਡਾਂਟਿਆ ਕਿਉਂਕਿ ਮੈਂ ਬਹੁਤ ਜ਼ਿਆਦਾ ਆਫ ਚੱਲ ਰਹੀ ਹਾਂ। ਮੈਨੂੰ ਕੋਈ ਕੁਛ ਨਹੀਂ ਕਹਿੰਦਾ ਤੇ ਮੈਂ ਬਹੁਤ ਜ਼ਿਆਦਾ ਇਹ ਚੀਜ਼ਾਂ ਦਾ ਫਾਇਦਾ ਉਠਾ ਰਹੀ ਹਾਂ ਕਿ ਮੈਂ ਬਹੁਤ ਜ਼ਿਆਦਾ ਤੰਗ ਹੋ ਵੀ ਰਹੀ ਹਾਂ, ਮੈਂ ਆਪਣੀ ਫੈਮਿਲੀ ਨੂੰ ਤੰਗ ਕਰ ਵੀ ਰਹੀ ਹਾਂ। ਸੋ ਰਾਤ ਦੇ ਇਸ ਇੰਸੀਡੈਂਟ ਤੋਂ ਬਾਅਦ ਮੰਮਾ ਬਾਰ-ਬਾਰ ਬਾਰ-ਬਾਰ ਮੇਰੇ ਰੂਮ 'ਚ ਆਉਂਦੇ ਨੇ, ਪੁੱਛਦੇ ਨੇ ਕਿ ਤੂੰ ਠੀਕ ਆ, ਤੈਨੂੰ ਕਿਸੇ ਚੀਜ਼ ਦੀ ਲੋੜ ਆ? ਬਟ ਮਤਲਬ I don't know, maybe ਮੈਂ ਹੁਣ ਰੋਣ ਲੱਗ ਜਾਵਾਂ because ਮੈਂ ਬਹੁਤ ਇਮੋਸ਼ਨਲ ਹੋ ਰਹੀ ਹਾਂ। ਆਈ ਨੋ ਮੈਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਆਪਣੇ ਨਾਲ। ਐਂਡ ਮੇਰੀ ਇਹ ਸਟੋਰੀ ਹੁਣ ਮੇਰੇ ਭਰਾ ਨੇ ਵੀ ਦੇਖਣੀ ਆ, ਉਹ ਵੀ ਦੇਖੂਗਾ ਤੇ ਉਹ ਵੀ ਮੈਨੂੰ ਡਾਂਟੂਗਾ ਤਾਂ ਨਹੀਂ, ਬਟ ਕਿਤੇ ਨਾ ਕਿਤੇ ਉਹ ਪਰੇਸ਼ਾਨ ਹੋਊਗਾ ਮੇਰੀ ਹਾਲਤ ਦੇਖ ਕੇ। ਐਂਡ ਇਸ ਟਾਈਮ ਮੈਂ ਬਹੁਤ ਜ਼ਿਆਦਾ ਵੀਕ ਚੱਲ ਰਹੀ ਹਾਂ। ਮੈਨੂੰ ਨਹੀਂ ਇਹ ਚੀਜ਼ਾਂ ਸ਼ੋਅ ਕਰਨੀਆਂ ਚਾਹੀਦੀਆਂ ਸੋਸ਼ਲ ਮੀਡੀਆ 'ਤੇ, ਬਟ ਮੈਂ ਹਮੇਸ਼ਾ ਤੁਹਾਨੂੰ ਸਾਰਿਆਂ ਨੂੰ ਆਪਣੀ ਇੱਕ ਫੈਮਿਲੀ ਮੰਨਿਆ ਆ। ਜਦੋਂ ਵੀ ਮੈਂ ਖੁਸ਼ ਹੁੰਦੀ ਹਾਂ, ਮੈਂ ਹਮੇਸ਼ਾ ਤੁਹਾਨੂੰ ਦੱਸਦੀ ਹਾਂ, ਮੈਂ ਦੁਖੀ ਹੋਵਾਂ, ਮੈਂ ਤਾਂ ਵੀ ਦੱਸਦੀ ਹਾਂ। ਬਟ ਇਹ ਖੁਸ਼ੀ ਤੇ ਦੁੱਖ ਦੋਨਾਂ ਤੋਂ ਉੱਪਰ ਦੀਆਂ ਗੱਲਾਂ ਨੇ ਜਿਹੜੀਆਂ ਮੈਂ ਕਿਸੇ ਨਾਲ ਨਹੀਂ ਕਰ ਸਕਦੀ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ। ਜੇ ਮੈਂ ਦੱਸਦੀ ਵੀ ਹਾਂ ਤੇ ਕਿਸੇ ਨੂੰ ਸਮਝ ਨਹੀਂ ਆਉਂਦਾ। ਐਂਡ ਹੁਣੇ ਹੀ ਮਤਲਬ ਮੈਨੂੰ ਇੰਨੇ ਮੈਸੇਜਸ ਆ ਗਏ ਉਸ ਸਟੋਰੀ 'ਤੇ, ਤੇ ਮੈਨੂੰ ਇੱਕ ਕੁੜੀ ਦਾ ਮੈਸੇਜ ਆਇਆ ਮੇਰੀ ਕੱਲ੍ਹ ਹੇਅਰ ਕੱਟ ਵਾਲੀ ਸਟੋਰੀ 'ਤੇ ਵੀ ਆ ਕਟਿੰਗ ਕਰਾ ਕੇ ਤੂੰ ਲਿਟਰਲੀ ਮੈਂਟਲੀ ਸਿੱਕ ਲੱਗ ਰਹੀ ਆ। ਬ్రో, ਮੈਂ ਲੱਗ ਨਹੀਂ ਰਹੀ, ਮੈਂ ਹੈਗੀ ਆ। ਮੈਂ ਲਿਟਰਲੀ ਇੰਨੀ ਜ਼ਿਆਦਾ ਪਰੇਸ਼ਾਨ ਸੀ ਦੈਟ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਆਪਣੇ ਬਾਲਾਂ ਨਾਲ ਸੀ। ਮੈਂ ਆਪਣੇ ਬਾਲ ਤੱਕ ਕਟਵਾ ਦਿੱਤੇ ਆ। ਮੈਨੂੰ ਨਹੀਂ ਪਤਾ ਵੀ ਤੁਹਾਡੇ ਵਿੱਚੋਂ ਕੋਈ ਇਹ ਚੀਜ਼ ਫੀਲ ਕਰ ਸਕਦਾ ਕਿ ਨਹੀਂ, but to be very honest, ਮੇਰਾ ਇਸ ਟਾਈਮ ਐਕਟਿਵ ਹੋਣ ਨੂੰ ਵੀ ਦਿਲ ਨਹੀਂ ਕਰਦਾ। ਮੇਰਾ ਦਿਲ ਨਹੀਂ ਕਰਦਾ ਮੈਂ ਗੱਲ ਕਰਾਂ ਕਿਸੇ ਨਾਲ ਜਾਂ ਮੈਂ ਸੋਸ਼ਲ ਮੀਡੀਆ, ਬਟ ਕਿਤੇ ਨਾ ਕਿਤੇ ਮੈਨੂੰ ਹੁੰਦਾ ਕਿ ਮੈਂ ਆਪਣਾ ਮਾਈਂਡ ਡਿਵਰਟ ਕਰ ਲੈਂਦੀ ਹਾਂ ਤੁਹਾਡੇ ਸਾਰਿਆਂ ਨਾਲ ਗੱਲ ਕਰਕੇ ਜਾਂ ਕੁਛ। ਬਟ ਕਈ ਵਾਰ ਮੇਰਾ ਦਿਲ ਕਰਦਾ ਵੀ ਮੈਂ ਆਪਣਾ ਫੋਨ ਤੋੜ ਕੇ ਚਲੇ ਜਾਵਾਂ ਕਿਤੇ ਦੂਰ ਇੱਕ ਨਵੀਂ ਆਇਡੈਂਟੀਟੀ ਦੇ ਨਾਲ, ਜਿੱਥੇ ਕਿਸੇ ਨੂੰ ਨਾ ਪਤਾ ਹੋਵੇ ਕਿ ਮੇਰਾ ਨਾਮ ਰੂਬੀ ਆ ਜਾਂ ਮੇਰੀ ਕੀ ਲਾਈਫ ਸੀ ਜਾਂ ਕੀ ਹੈ ਜਾਂ ਅੱਗੇ ਕੀ ਹੋਊਗੀ, ਕਿ ਜਿੱਥੇ ਮੈਨੂੰ ਕੋਈ ਨਾ ਜਾਣਦਾ ਹੋਵੇ। ਮੈਂ ਬਹੁਤ ਸਟਰੋਂਗ ਆ। ਮੈਂ ਪਹਿਲੀ ਵਾਰ ਇੱਦਾਂ ਰੋ ਕੇ ਮਤਲਬ ਸਟੋਰੀ ਪੋਸਟ ਕਰ ਰਹੀ ਹਾਂ, ਬਟ ਜ਼ਿੰਦਗੀ ਕਈ ਵਾਰ ਬਹੁਤ ਹਾਰਡ ਹੋ ਜਾਂਦੀ ਆ। ਐਂਡ I ਨੋ ਕਿ ਮੇਰੇ 'ਚ ਆਹ ਜਿਹੜਾ ਸਪਾਰਕ ਖਤਮ ਹੋਇਆ ਹੈ, ਮੈਂ ਬਹੁਤ ਜਲਦੀ ਵਾਪਸ ਲੈ ਕੇ ਆਉਂਗੀ। ਪੁਰਾਣੀ ਰੂਬੀ ਬਹੁਤ ਛੇਤੀ ਵਾਪਸ ਆਊਗੀ। ਮੈਂ ਹਾਰ ਨਹੀਂ ਸਕਦੀ ਤੇ ਮੇਰੀ ਜ਼ਿੰਦਗੀ 'ਚ ਹਾਰਨਾ ਲਿਖਿਆ ਹੀ ਨਹੀਂ ਹੈਗਾ।